ਨਾਮ ਸੀ ਰਾਜ ਕੰਵਲਪ੍ਰੀਤ ਸਿੰਘ ਲੱਕੀ ਤੇ ਵਿਕਾਸ ਸੋਨੀ। ਇਸ ਸਾਲ ਦਾ ਦੋਨਾਂ ਦਾ ਪੀਰੀਅਡ ਹੋਏਗਾ। ਵਿਕਾਸ ਸੋਨੀ ਦੇ ਨਾਮ ਦੇ ਉੱਤੇ ਸਹਿਮਤੀ ਬਣਦੀ ਨਜ਼ਰ ਆਈ ਹੈ। ਸਵਾਲ ਸੀ ਕਿ ਪਹਿਲੇ 2.5 ਸਾਲ ਕੌਣ ਹੋਏਗਾ, ਕਿ 29 ਵੋਟਾਂ ਜਿਹੜੀਆਂ ਨੇ ਉਹ ਵਿਕਾਸ ਸੋਨੀ ਦੇ ਹੱਕ 'ਚ। ਦੋਨੋਂ ਪਾਰਟੀਆਂ ਨਾ ਬਰਾਬਰ ਹੋ ਗਈਆਂ। ਇਹ ਪਾਰਟੀ ਨੇ ਇੱਕ ਗਲਤੀ ਕੀਤੀ ਹੈ ਕਿ ਆਪਣੇ ਪੱਤੇ ਖੋਲ੍ਹੇ। ਕਾਂਗਰਸ ਆਪਣੇ ਜਿਹੜੇ ਬੰਦਿਆਂ ਨੂੰ ਆਪਣੇ ਵਾਸਤੇ VOTING ਕਰਾਏਗੀ, ਉਹ ਪੱਤੇ ਜਿਹੜੇ ਆਪਣੇ ਕੋਲ ਰੱਖੇਗੀ। ਮੀਡੀਆ ਦੇ ਵਿੱਚ ਕਦੀ ਵੀ ਕਾਉਂਸਲਰ ਦਾ ਨਾਮ ਉਜਾਗਰ ਨਹੀਂ ਹੁੰਦਾ। ਮੇਅਰ ਦਾ ਨਾਮ ਉਹ ਹਾਊਸ ਦੇ ਵਿੱਚ ਖੁੱਲ੍ਹੇਗਾ। ਹਾਊਸ 'ਚ ਨਾਮ ਤਦ ਖੁੱਲ੍ਹੇਗਾ ਜਦੋਂ ਤੁਹਾਡੀ ਆਪਸੀ ਸਹਿਮਤੀ ਬਣੇਗੀ। ਚ ਕਿਹੜਾ ਬੰਦਾ ਕਿਸ ਪਾਰਟੀ ਨੂੰ ਵੋਟ ਕਰੇਗਾ, ਉਹ ਬਹੁਤ ਗੁਪਤ ਰੱਖਿਆ ਜਾਏਗਾ। ਅਕਾਲੀ ਦਲ ਕਾਂਗਰਸ ਨੂੰ ਸਪੋਰਟ ਕਰ ਸਕਦਾ ਹੈ। 52 ਦਾ ਜਿਹੜਾ ਦਾਅਵਾ ਨਾ, ਉਹਦੇ ਵਾਸਤੇ ਤੋੜ ਮਰੋੜ ਕਰਨਾ ਪਏਗਾ। ਰਾਜਾ ਵੜਿੰਗ ਸਾਫ਼ ਕਹਿ ਰਹੇ ਨੇ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਾਂਗਰਸ ਦੇ ਕਿ ਲੋਕਤੰਤਰ ਤਰੀਕੇ ਦੇ ਨਾਲ ਜਿਹੜਾ ਹੈ ਅਸੀਂ ਆਪਣਾ ਮੇਅਰ ਬਣਾ ਰਹੇ ਹਾਂ। ਓਮ ਪ੍ਰਕਾਸ਼ ਸੋਨੀ ਜਦੋਂ ਆਉਂਦੇ ਨੇ, ਕਾਫੀ ਖੁਸ਼ ਨਜ਼ਰ ਆਏ ਸੀ, ਕਾਫੀ ਉਹਨਾਂ ਦੇ ਚਿਹਰੇ ਤੇ ਖੁਸ਼ੀ ਸੀ। ਜੋੜ ਤੋੜ ਹੈ ਨਾ ਜਿਹੜਾ, ਜੋੜ ਤੋੜ ਜਿਹੜੇ ਪੰਜ ਪੰਜ ਛੇ ਕਰਨੇ ਆ, ਉਹ ਬਹੁਤ ਔਖੇ ਨੇ ਹੁਣ। ਹੁਣ ਸੋ ਤੱਕ ਲੱਗ ਰਿਹਾ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਗੇਮ ਲੈ ਜਾਏਗੀ। ਅਚਾਨਕ ਕਾਂਗਰਸ ਦੀ ਐਂਟਰੀ, ਕਾਂਗਰਸ ਇੱਕ ਹੋਈ, ਆਪਣਾ ਮੇਅਰ ਬਣਾਉਣ ਦੇ ਦੌੜ ਦੇ ਵਿੱਚ ਆ ਗਈ ਹੈ। ਕਾਂਗਰਸ ਦੀ ਐਂਟਰੀ ਤੋਂ ਬਾਅਦ ਇਹ ਰਾਜਨੀਤਿਕ ਫਾਈਟ ਟਫ ਹੋ ਗਈ ਹੈ। ਇਹ ਲੰਘ ਗਿਆ, ਪੂੰਛ ਰਹਿ ਗਈ। ਹੁਣ ਉਹ ਜਿਹੜੀ ਪੂੰਛ ਲੰਘਾਣੀ ਨਾ, ਉਹ ਜਿਹੜੀ ਕਹਾਵਤ ਇੱਥੇ ਸੱਚ ਹੋਏਗੀ। ਸੋਨੀ ਨੂੰ ਹੱਕ 'ਚ ਵੋਟ ਪਾਏ, ਵਿਕਾਸ ਸੋਨੀ ਦੇ ਖਿਲਾਫ ਵੀ ਵੋਟ ਪਾਏ। ਉਹ ਲੋਕ ਕ੍ਰਾਸ VOTING ਤੇ ਨਹੀਂ ਕਰ ਜਾਣਗੇ? ਅਗਰ ਉਹ ਕ੍ਰਾਸ VOTING ਕਰ ਜਾਂਦੇ ਤਾਂ ਫਿਰ ਵੀ ਕਾਂਗਰਸ ਵਾਸਤੇ ਪ੍ਰੋਬਲਮ ਹੈ। ਔਰ ਕੱਲ੍ਹ ਸਾਡੇ ਸੋਰਸਿਸ ਦੇ ਮੁਤਾਬਕ ਅੰਮ੍ਰਿਤਸਰ ਦੇ ਇੱਕ ਕਾਉਂਸਲਰ ਨੂੰ ਡਿਊਟੀ ਵੀ ਲਗਾਈ ਗਈ ਹੈ ਉਸ ਸ਼ਖਸ ਨੂੰ, ਕਿਉਂਕਿ ਕੱਲ੍ਹ ਰਾਜਾ ਵੜਿੰਗ ਵੱਲੋਂ ਇੱਕ ਇੱਕ ਕਾਉਂਸਲਰ ਦੇ ਨਾਲ ਇੰਡੀਵਿਜੂਅਲੀ ਤੌਰ ਦੇ ਉੱਤੇ ਗੱਲਬਾਤ ਕੀਤੀ ਗਈ, ਜੋ ਕਿ ਇੱਕ ਪ੍ਰਧਾਨ ਦਾ ਫਰਜ਼ ਹੁੰਦਾ ਹੈ।
ਕੁਲਦੀਪ ਧਾਲੀਵਾਲ ਜੀ ਨੇ ਕਿਹਾ ਸੀ ਕਿ ਮੇਅਰ ਤਾਂ ਸਾਡਾ ਹੀ ਬਣੇਗਾ।
ਸਰਕਾਰ ਦੇ ਵਿੱਚ ਹਰ ਕੋਈ ਜਾ ਕੇ ਇੱਕ ਸੇਫ ਸੀਟ ਤੇ ਬਹਿਣਾ ਠੀਕ ਸਮਝਦਾ। ਆਮ ਆਦਮੀ ਪਾਰਟੀ ਨੂੰ ਜੇਕਰ ਤੁਸੀਂ ਕਹੋ ਕਿ ਅਸੀਂ ਨਿਗਲੈਕਟ ਕਰ ਦਈਏ, ਤਾਂ ਇਹ ਕਾਂਗਰਸ ਦੀ ਭੁੱਲ ਹੋਏਗੀ। ਔਰ ਆਮ ਆਦਮੀ ਪਾਰਟੀ ਵਾਸਤੇ ਮਿਹਨਤ ਜ਼ਿਆਦਾ ਹੋ ਗਈ। ਜਿਹੜਾ VOTING ਵਾਲਾ ਕਨਸੈਪਟ ਕੀਤਾ ਨਾ, ਉਸ ਦੇ ਨਾਲ ਕਾਫੀ ਚੀਜ਼ਾਂ ਕਲੀਅਰ ਹੋ ਗਈਆਂ। ਜਿਹੜੇ ਲੀਡਰਸ ਨੇ ਜਾਂ ਜਿਹੜੇ ਮੇਅਰ ਵਾਸਤੇ ਨੇ, ਉਹ ਸਾਰੇ ਮਾਈਗ੍ਰੇਟਿਡ ਨੇ। ਕੋਈ ਹਾਲੇ ਵੀ ਆਉਣਾ, fight is still going on. Congress ਨੇ ਆਪਣਾ ਕੈਂਡੀਡੇਟ ਉਤਾਰ ਕੇ ਇਸ ਫਾਈਟ 'ਚ ਇੱਕਦਮ ਅੱਗੇ ਆ ਗਏ ਨੇ। ਰਾਜਨੀਤੀ ਦੇ ਵਿੱਚ ਨਾਰਾਜ਼ਗੀਆਂ ਹਮੇਸ਼ਾ ਬੰਦ ਕਮਰੇ 'ਚ ਹੁੰਦੀਆਂ, ਬਾਹਰ ਇੱਕ ਪਿਕਚਰ ਦੇਣੀ ਹੁੰਦੀ ਕਿ ਦੇਖੀਏ ਹਮ ਸਭ ਇੱਕ ਹੈਂ। ਸੁਨੇਹਾ ਹਰ ਪਾਰਟੀ ਦਿੰਦੀ, ਕਾਂਗਰਸ ਨੇ ਵੀ ਦਿੱਤਾ। ਪਰ ਆਮ ਆਦਮੀ ਪਾਰਟੀ, ਫਿਰ ਮੈਂ ਕਹਿ ਰਿਹਾ ਕਿ ਉਹ ਸੱਤਾ 'ਚ ਨੇ, ਉਹਨਾਂ ਕੋਲ ਬਹੁਤ ਕੁਝ ਹੈ।
ਆਖਿਰਕਾਰ ਕੌਣ ਹੋਏਗਾ ਅੰਮ੍ਰਿਤਸਰ ਦਾ ਮੇਅਰ, ਇਸ ਬਾਰੇ ਸਿਆਸੀ ਹਲਚਲ ਹੋਰ ਵੀ ਤੇਜ਼ ਹੋ ਗਈ ਹੈ। ਜਿੱਥੇ ਕਿ ਕਾਂਗਰਸ ਪਾਰਟੀ ਦੇ ਵਿੱਚ ਧੜੇਬਾਜ਼ੀ ਦੇਖਣ ਨੂੰ ਮਿਲ ਰਹੀ ਸੀ, ਉੱਥੇ ਹੀ ਹੁਣ ਕਾਂਗਰਸ ਪਾਰਟੀ ਦੀ ਜਿਹੜੀ ਧੜੇਬਾਜ਼ੀ ਹੈ, ਉਹ ਖਤਮ ਹੁੰਦੀ ਨਜ਼ਰ ਆ ਰਹੀ ਹੈ। ਕੱਲ੍ਹ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ, ਜਿਸ ਵਿੱਚ ਕਾਂਗਰਸ ਪਾਰਟੀ ਨੇ ਐਲਾਨ ਕੀਤਾ ਹੈ ਕਿ ਜਲਦ ਹੀ ਅੰਮ੍ਰਿਤਸਰ ਨੂੰ ਕਾਂਗਰਸ ਪਾਰਟੀ ਦਾ ਮੇਅਰ ਜਿਹੜਾ ਹੈ ਉਹ ਮਿਲ ਜਾਵੇਗਾ। ਇਸ ਬਾਰੇ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ ਪੱਤਰਕਾਰ ਸੁਮਿਤ ਖੰਨਾ ਜੀ। ਸਰ, ਕਿਵੇਂ ਦੇਖਦੇ ਹੋ, ਕੱਲ੍ਹ ਮੀਟਿੰਗ ਹੋਈ ਹੈ ਕਾਂਗਰਸ ਪਾਰਟੀ ਦੀ ਤੇ ਉਹਨਾਂ ਦੇ ਵਿੱਚ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਬਹੁਤ ਜਲਦੀ ਹੀ ਫਾਰਮਲ ਤਰੀਕੇ ਦੇ ਨਾਲ ਜਿਹੜਾ ਅੰਮ੍ਰਿਤਸਰ ਨੂੰ ਮੇਅਰ ਜਿਹੜਾ ਮਿਲ ਜਾਏਗਾ?
ਜੀ ਬਿਲਕੁਲ, ਕਾਂਗਰਸ ਦੀ ਯੂਨਿਟੀ ਕੱਲ੍ਹ ਵੇਖਣ ਨੂੰ ਮਿਲੀ ਹੈ ਕਿ ਅਕਸਰ, ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਬਹੁਤ ਸਾਰੇ ਕੌਂਸਲਰ ਸਾਡੇ ਨਾਲ ਆਉਣ ਨੂੰ ਤਿਆਰ ਹੈ, ਲੇਕਿਨ ਕੱਲ੍ਹ ਪਹਿਲੀ ਵਾਰ ਹੋਇਆ ਕਿ 41 ਕੌਂਸਲਰ ਜਿਹੜੇ ਨੇ ਕਾਂਗਰਸ ਦੇ, 40 ਕੌਂਸਲਰ ਜਿਹੜੇ ਨੇ ਔਰ ਇੱਕ ਆਜ਼ਾਦ ਜਿਹੜਾ ਕੌਂਸਲਰ ਸੀ, ਉਹ ਉੱਥੇ ਮੌਜੂਦ ਹੁੰਦੇ ਆ। ਔਰ ਉੱਥੇ ਇੱਕ ਜਿਸ ਤਰ੍ਹਾਂ ਕਹਿ ਰਿਹਾ ਸੀ ਕਿ ਆਪਾਂ ਕੁਝ ਨਾਮ ਸੀ, ਦੋ ਨਾਮ ਸੀ, ਰਾਜ ਕੰਵਲਪ੍ਰੀਤ ਸਿੰਘ ਲੱਕੀ ਤੇ ਵਿਕਾਸ ਸੋਨੀ। ਵਿਕਾਸ ਸੋਨੀ ਦੇ ਨਾਮ ਦੇ ਉੱਤੇ ਸਹਿਮਤੀ ਬਣਦੀ ਨਜ਼ਰ ਆਈ ਹੈ। 2.5-2.5 ਸਾਲ ਦਾ ਦੋਨਾਂ ਦਾ ਪੀਰੀਅਡ ਹੋਏਗਾ, ਜੋ ਉਹਨਾਂ ਨੇ ਆਪਣੇ ਕੈਂਡੀਡੇਟ ਦੇ ਤੌਰ ਦੇ ਉੱਤੇ ਆਪਣਾ ਨਾਮ ਅਨਾਉਂਸ ਕੀਤਾ। ਉਹਨਾਂ ਨੇ ਕਿਹਾ ਕਿ 2.5 ਸਾਲ ਲੱਕੀ ਮੇਅਰ ਹੋਏਗਾ ਤੇ 2.5 ਸਾਲ ਵਿਕਾਸ ਸੋਨੀ ਮੇਅਰ ਹੋਏਗਾ। ਲੇਕਿਨ ਸਵਾਲ ਸੀ ਕਿ ਪਹਿਲੇ 2.5 ਸਾਲ ਕੌਣ ਹੋਏਗਾ, ਤਾਂ ਉਸ ਨੂੰ ਲੈ ਕੇ ਉੱਥੇ VOTING ਹੁੰਦੀ ਹੈ। ਬਕਾਇਦਾ ਤੌਰ ਤੇ VOTING ਹੋਈ, ਜਿਹਦੇ ਵਿੱਚ ਕਿ 29 ਵੋਟਾਂ ਜਿਹੜੀਆਂ ਨੇ ਉਹ ਵਿਕਾਸ ਸੋਨੀ ਦੇ ਹੱਕ 'ਚ ਪੈਂਦੀਆਂ ਨੇ ਤੇ ਬਾਕੀ ਜਿਹੜੀ 11 ਵੋਟਾਂ ਨੇ, ਕਿਉਂਕਿ ਆਜ਼ਾਦ ਉਮੀਦਵਾਰ ਸੀ, ਉਹ ਵੋਟ ਨਹੀਂ ਸੀ ਕਰ ਸਕਦਾ। ਇਸ ਕਰਕੇ ਜਿਹੜੀ 40 VOTING ਸੀ, ਉਹ ਕੱਲ੍ਹ ਕੰਪਲੀਟ ਹੋਈ। ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਹੁਣ ਟੈਨਿਓਰ ਵਾਸਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਪਰ ਸਵਾਲ ਇੱਥੇ ਹੈ ਕਿ ਕਿਆ ਵਾਕਈ ਹੀ ਕਾਂਗਰਸ ਪਾਰਟੀ ਸਰਕਾਰ ਆਪਣਾ ਕੌਂਸਲਰ ਬਣਾਉਣ ਜਾ ਰਹੀ ਹੈ? ਇਹਦੇ ਵਾਸਤੇ ਹਾਲੇ ਵੀ ਸਵਾਲ ਉਹੀ ਆਉਂਦਾ ਕਿ ਹੁਣ ਦੋਨੋਂ ਪਾਰਟੀਆਂ ਨਾ ਬਰਾਬਰ ਹੋ ਗਈਆਂ, ਔਰ ਕਿਉਂਕਿ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਵੀ 38 ਸੀਟ ਦਾ ਦਾਅਵਾ ਕਰ ਰਹੇ ਨੇ ਤੇ ਕਾਂਗਰਸ ਜਿਹੜੀ 41 ਦਾ ਦਾਅਵਾ ਕਰ ਰਹੀ ਹੈ। ਹੁਣ ਸਵਾਲ ਹੈ ਕਿ ਆਉਣ ਵਾਲੇ ਜਿਹੜੇ ਪੰਜ ਨੇ ਔਰ ਉਹਨਾਂ ਵਾਸਤੇ ਜਿਹੜੇ ਨੇ ਅੱਠ ਨੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਅੱਠ ਦੀ ਲੋੜ ਹੈ ਔਰ ਕਾਂਗਰਸ ਨੂੰ ਜਿਹੜਾ ਹੈ ਪੰਜ ਦੀ ਲੋੜ ਹੈ। ਉਹ ਪੰਜ ਕਿਵੇਂ ਹੋਣਗੇ? ਔਰ ਉਸ ਦੇ ਉੱਤੇ ਕੱਲ੍ਹ ਰਾਜਾ ਵੜਿੰਗ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਕਿ ਅਸੀਂ ਇਸ ਬਾਰੇ ਅੱਜ ਤੁਹਾਨੂੰ ਐਲਾਨ ਕਰਦੇ ਹਾਂ ਕਿ ਅਸੀਂ 50 ਤੋਂ 51 ਜਿਹੜੇ ਨੇ ਅਸੀਂ ਜਿਹੜੇ ਕੌਂਸਲਰ ਲੈ ਕੇ ਆਪਣਾ ਮੇਅਰ ਬਣਾਵਾਂਗੇ। ਹੁਣ 51 ਹੋਣਗੇ ਕਿਵੇਂ? ਉਹਦੇ ਵਾਸਤੇ ਜਿਹੜੀ ਰਾਜਨੀਤਿਕ ਤਰੋੜ ਮਰੋੜ ਦੀ ਰਾਜਨੀਤੀ ਹੈ, ਉਹ ਸ਼ੁਰੂ ਕਰਨੀ ਪਏਗੀ। ਉਹ ਮੈਨੂੰ ਲੱਗਦਾ ਬਹੁਤ ਜਲਦ ਸ਼ੁਰੂ ਹੁੰਦੀ ਨਜ਼ਰ ਆਏਗੀ।
ਤੇ ਕੀ ਦੇਖਦੇ ਹੋ ਕਿ ਕਿਵੇਂ, ਜਿਵੇਂ ਆਮ ਆਦਮੀ ਪਾਰਟੀ ਨੇ ਤੇ ਦਾਅਵਾ ਕੀਤਾ ਸੀ ਕਿ ਜਿਹੜਾ ਮੇਅਰ ਹੈ ਉਹਨਾਂ ਦੀ ਪਾਰਟੀ ਦਾ ਹੀ ਹੋਵੇਗਾ, ਉਧਰੋਂ ਕੱਲ੍ਹ ਜਦੋਂ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਬਸ ਫਾਰਮਲ ਤਰੀਕੇ ਨਾਲ ਜਿਹੜਾ ਐਲਾਨ ਹੈ ਉਹ ਹੋਣਾ ਬਾਕੀ ਹੈ, ਮੇਅਰ ਜਿਹੜਾ ਹੈ ਉਹ ਬਣ ਚੁੱਕਿਆ ਹੈ ਅੰਮ੍ਰਿਤਸਰ ਦਾ।
ਤਾਂ ਬਿਲਕੁਲ, ਦਰਅਸਲ ਇਹ ਇੱਕ ਰਾਜਨੀਤਿਕ ਕਸ਼ਮਕਸ਼ ਹੈ। ਹੁਣ ਦੇਖੋ, ਉਹ ਜਿਹੜੇ ਪੱਤੇ ਖੁੱਲ੍ਹਣੇ ਸੀ ਉਹ ਖੁੱਲ੍ਹ ਚੁੱਕੇ ਨੇ। ਆਮ ਆਦਮੀ ਪਾਰਟੀ ਨੇ ਇੱਕ ਗਲਤੀ ਕੀਤੀ ਹੈ ਕਿ ਆਪਣੇ ਪੱਤੇ ਖੋਲ੍ਹੇ, ਜਿਸ ਦੇ ਵਿੱਚ ਉਹਨਾਂ ਨੇ ਰੋਜ਼ ਕਿਸੇ ਬੰਦੇ ਨੂੰ ਸ਼ਾਮਲ ਕਰਾਉਂਦੇ ਰਹੇ, ਤਾਂ ਉਹ ਇੱਕ ਪੱਤੇ ਉਹਨਾਂ ਦੇ ਖੁੱਲ੍ਹ ਗਏ। ਲੇਕਿਨ ਕਾਂਗਰਸ ਹੁਣ ਇਹ ਕੰਮ ਨਹੀਂ ਕਰੇਗੀ। ਕਾਂਗਰਸ ਆਪਣੇ ਜਿਹੜੇ ਬੰਦਿਆਂ ਨੂੰ ਆਪਣੇ ਵਾਸਤੇ VOTING ਕਰਾਏਗੀ, ਉਹ ਪੱਤੇ ਜਿਹੜੇ ਆਪਣੇ ਕੋਲ ਰੱਖੇਗੀ। ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਕਲੀਅਰ ਕਰ ਦੇਵਾਂ, ਮੀਡੀਆ ਦੇ ਵਿੱਚ ਕਦੀ ਵੀ ਕੌਂਸਲਰ ਦਾ ਨਾਮ ਉਜਾਗਰ ਨਹੀਂ ਹੁੰਦਾ। ਜਦੋਂ ਵੀ ਮੇਅਰ ਦਾ ਨਾਮ ਖੁੱਲ੍ਹਣਾ ਹੈ, ਉਹ ਹਾਊਸ ਦੇ ਵਿੱਚ ਖੁੱਲ੍ਹੇਗਾ। ਉਹ ਹਾਊਸ ਉਦੋਂ ਖੁੱਲ੍ਹੇਗਾ ਜਦੋਂ ਹਾਊਸ ਦੀ ਮੀਟਿੰਗ ਕਾਲ ਹੋਏਗੀ। ਹਾਊਸ ਦੀ ਮੀਟਿੰਗ ਦੇ ਵਿੱਚ ਜਿਹੜਾ ਹੈ ਐਲਾਨ ਕੀਤਾ ਜਾਏਗਾ। ਕਾਂਗਰਸ ਪਾਰਟੀ ਦਾਅਵਾ ਕਰੇਗੀ, ਠੀਕ ਹੈ ਜੀ, ਅਸੀਂ ਆਪਣਾ ਮੇਅਰ ਬਣਾਉਣ ਨੂੰ ਤਿਆਰ ਹਾਂ, ਤੇ ਉਸ ਦੇ ਵਿੱਚ ਇੱਕ ਨਾਮ ਖੁੱਲ੍ਹੇਗਾ। 1992 ਤੋਂ ਲੈ ਕੇ ਅੱਜ 2025 ਹੋ ਚੁੱਕੀ ਹੈ। ਇੰਨੇ ਸਾਲਾਂ ਦੇ ਸਫ਼ਰ ਦੇ ਵਿੱਚ ਕਦੀ ਵੀ 33 ਸਾਲਾਂ 'ਚ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਕਿ ਪਹਿਲੇ ਹੀ ਮੇਅਰ ਦਾ ਨਾਮ ਅਨਾਉਂਸ ਕਰਤਾ ਹੋਵੇ। ਜਿਸ ਤਰ੍ਹਾਂ ਲੁਧਿਆਣੇ ਵਿੱਚ ਵੀ ਕੱਲ੍ਹ ਮੇਅਰ ਦਾ ਨਾਮ ਅਨਾਉਂਸ ਹੋਇਆ, ਜਦੋਂ ਹਾਊਸ ਦੇ ਵਿੱਚ ਉਹ ਨਾਮ ਆਇਆ ਔਰ ਉਸ ਵੇਲੇ ਮੁੱਖ ਮੰਤਰੀ ਟਵੀਟ ਕਰਦੇ ਨੇ। ਤਾਂ ਇਹ ਚੀਜ਼ ਮੰਨ ਕੇ ਚੱਲੋ ਕਿ ਜਿਹੜਾ ਨਾਮ ਹੈ ਉਹ ਸਾਡੀ ਕਿਆਸ ਅਰਾਈਆਂ ਨੇ, ਕਿਆ ਹੋ ਸਕਦਾ, ਪਰ ਨਾਮ ਹਾਊਸ 'ਚ ਖੁੱਲ੍ਹੇਗਾ। ਹਾਊਸ 'ਚ ਨਾਮ ਤਦ ਖੁੱਲ੍ਹੇਗਾ ਜਦੋਂ ਤੁਹਾਡੀ ਆਪਸੀ ਸਹਿਮਤੀ ਬਣੇਗੀ। ਉਹ ਆਪਸੀ ਸਹਿਮਤੀ ਕੱਲ੍ਹ ਕਾਂਗਰਸ ਬਣਾ ਗਈ ਹੈ, ਪਰ ਹੁਣ ਆਉਣ ਵਾਲੇ ਸਮੇਂ 'ਚ ਕਿਹੜਾ ਬੰਦਾ ਕਿਸ ਪਾਰਟੀ ਨੂੰ ਵੋਟ ਕਰੇਗਾ, ਉਹ ਬਹੁਤ ਜਿਹੜਾ ਕਹਿੰਦੇ ਨਾ ਕਿ ਇੱਕ ਗੁਪਤ ਰੱਖਿਆ ਜਾਏਗਾ। ਅੰਦਰਲੇ ਖਾਤੇ ਦੀ ਮੀਟਿੰਗਾਂ ਜਿਹੜੀਆਂ ਹੈਗੀਆਂ, ਉਹ ਹੁਣ ਲਗਾਤਾਰ ਹੁੰਦੀਆਂ ਨਜ਼ਰ ਆਉਣਗੀਆਂ। ਸਿਆਸਤਦਾਨ ਜਿਹੜੇ ਨੇ, ਹੁਣ ਇੱਕ ਵਾਰ ਫੇਰ ਉਹਨਾਂ ਲੋਕਾਂ ਦੇ ਘਰਾਂ 'ਚ ਜਾਣਗੇ ਜਿਹੜੇ ਕੌਂਸਲਰ ਨੇ, ਉਹਨਾਂ ਨਾਲ ਜਾ ਕੇ ਸੈਟਿੰਗ ਕਰਨਗੇ ਕਿ ਤੁਸੀਂ ਸਾਨੂੰ ਵੋਟ ਦਿਓ। ਦੇਖੋ, ਇੱਥੇ ਇੱਕ ਹੋਰ ਚੀਜ਼ ਨੇ, ਅਕਾਲੀ ਦਲ ਜਿਹੜਾ ਹੈ, ਅਕਾਲੀ ਦਲ ਕਾਂਗਰਸ ਨੂੰ ਸਪੋਰਟ ਕਰ ਸਕਦਾ ਹੈ। ਉਹਦਾ ਰੀਜ਼ਨ ਕੀ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦਾ 36 ਦਾ ਅੰਕੜਾ ਚੱਲ ਰਿਹਾ ਹੈ ਔਰ ਕਾਂਗਰਸ ਪਾਰਟੀ ਦਾ ਮੇਅਰ ਬਣਾਉਣ ਵਾਸਤੇ ਉਹ ਕਹਿਣਗੇ ਕਿ ਠੀਕ ਹੈ ਜੀ, ਅਸੀਂ ਹਾਊਸ ਦੇ ਵਿੱਚ VOTING ਕਰ ਸਕਦੇ ਹਾਂ। ਤਾਂ ਕੁੱਲ ਮਿਲਾ ਕੇ ਜਿਹੜਾ 51 ਦਾ ਜਿਹੜਾ ਦਾਅਵਾ ਨਾ, ਉਹਦੇ ਵਾਸਤੇ ਤੋੜ ਮਰੋੜ ਕਰਨਾ ਪਏਗਾ। ਪਰ ਜਿੱਥੇ ਦੇ ਨਾਮ ਦੀ ਗੱਲ ਕਰੀਏ, ਕਿਉਂਕਿ ਰਾਜਾ ਵੜਿੰਗ ਸਾਫ਼ ਕਹਿ ਰਹੇ ਨੇ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਾਂਗਰਸ ਦੇ ਕਿ ਲੋਕਤੰਤਰ ਤਰੀਕੇ ਦੇ ਨਾਲ ਜਿਹੜਾ ਹੈ ਅਸੀਂ ਆਪਣਾ ਮੇਅਰ ਬਣਾ ਰਹੇ ਹਾਂ। ਤਾਂ ਮੇਅਰ ਵਾਸਤੇ ਓਮ ਪ੍ਰਕਾਸ਼ ਸੋਨੀ ਦੇ ਜਿਹੜੇ ਰਿਸ਼ਤੇਦਾਰ ਨੇ, ਜਿਹਨਾਂ ਨੂੰ ਭਤੀਜਾ ਉਹਨਾਂ ਨੂੰ ਮੰਨਦੇ ਨੇ, ਵਿਕਾਸ ਸੋਨੀ ਦਾ ਨਾਮ ਸਭ ਤੋਂ ਉੱਤੇ। ਔਰ ਕੱਲ੍ਹ ਜਦੋਂ ਓਮ ਪ੍ਰਕਾਸ਼ ਸੋਨੀ ਜਦੋਂ ਆਉਂਦੇ ਨੇ, ਕਾਫੀ ਖੁਸ਼ ਨਜ਼ਰ ਆਏ ਸੀ, ਕਾਫੀ ਉਹਨਾਂ ਦੇ ਚਿਹਰੇ ਤੇ ਖੁਸ਼ੀ ਸੀ। ਤਾਂ ਉਹ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜਾ ਮੇਅਰ ਹੈ ਉਸ ਵਾਸਤੇ ਕੈਂਡੀਡੇਟ ਦਾ ਅਨਾਉਂਸ ਹੋ ਗਿਆ। ਲੇਕਿਨ ਹੁਣ ਜਿਹੜੀ ਜੋੜ ਤੋੜ ਹੈ ਨਾ, ਜਿਹੜਾ ਜੋੜ ਤੋੜ ਜਿਹੜੇ ਪੰਜ ਪੰਜ ਛੇ ਕਰਨੇ ਆ, ਉਹ ਬਹੁਤ ਔਖੇ ਨੇ ਹੁਣ। ਹੁਣ ਉਹ ਔਖੇ ਹੋ ਗਏ ਨੇ, ਕਿਉਂਕਿ ਪਹਿਲਾਂ ਤੇ ਪਰਸੋਂ ਤੱਕ ਲੱਗ ਰਿਹਾ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਗੇਮ ਲੈ ਜਾਏਗੀ। ਉਸ ਕਰਕੇ ਆਮ ਆਦਮੀ ਪਾਰਟੀ ਇੱਕ ਨੰਬਰ ਚੱਲ ਰਹੀ ਸੀ, ਕਿਉਂਕਿ ਉਹ ਸਲੋ ਐਂਡ ਸਟਡੀ ਸੀ, ਜਿਸ ਤਰ੍ਹਾਂ ਚੱਲ ਰਹੇ ਸੀ ਕਛੂਏ ਦੀ ਚਾਲ। ਲੇਕਿਨ ਅਚਾਨਕ ਕਾਂਗਰਸ ਦੀ ਐਂਟਰੀ, ਦੇਖੋ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਕਾਂਗਰਸ ਨੂੰ ਕਾਂਗਰਸ ਹਰਾ ਸਕਦੀ ਹੈ, ਕਾਂਗਰਸ ਨੂੰ ਹੋਰ ਕਿਸੇ ਪਾਰਟੀ ਦੇ ਵਿੱਚ ਇੰਨੀ ਹਿੰਮਤ ਨਹੀਂ ਕਿ ਹਰਾ ਜਾਵੇ। ਹੁਣ ਕਾਂਗਰਸ ਇੱਕ ਹੋਈ ਤਾਂ ਕਾਂਗਰਸ ਜਿਹੜੀ ਹੈ ਆਪਣਾ ਮੇਅਰ ਬਣਾਉਣ ਦੇ ਦੌੜ ਦੇ ਵਿੱਚ ਆ ਗਈ ਹੈ। ਪਰ ਕਿਆ ਇਕਜੁੱਟਤਾ ਉਦੋਂ ਤੱਕ ਰਹੇਗੀ ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਹੁੰਦਾ? ਕਿਉਂਕਿ ਹੁਣ ਇੰਤਜ਼ਾਰ ਹੈ ਨੋਟੀਫਿਕੇਸ਼ਨ ਦਾ, ਕਿਉਂਕਿ 45 ਦਿਨਾਂ ਦੇ ਵਿੱਚ ਵਿੱਚ ਆਪਣਾ ਨੂੰ ਤੁਸੀਂ ਜਿਹੜਾ ਹੈ ਮੇਅਰ ਬਣਾਉਣਾ ਹੁੰਦਾ ਹੈ। ਪਿਛਲੀ ਵਾਰ ਜਦੋਂ ਕਰਮਜੀਤ ਸਿੰਘ ਰਿੰਟੂ ਮੇਅਰ ਬਣੇ ਸੀ, ਉਹ 38 ਦਿਨ ਬਾਅਦ ਮੇਅਰ ਬਣੇ ਸੀ। ਹਾਲਾਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਤਾਂ ਉਹਨਾਂ ਕੋਲ ਪੂਰਾ ਮੈਂਡੇਟ ਸੀ, ਪਰ ਉਦੋਂ ਬਣੇ ਸੀ। ਪਰ ਹੁਣ ਇਸ ਵਾਰ ਹਾਲਾਤ ਕੁਝ ਅਲੱਗ ਨੇ। ਹਾਲਾਤ ਇਹ ਹੈ ਕਿ ਕਾਂਗਰਸ ਜਿਹੜੀ ਹੈ ਵਿਰੋਧੀ ਪਕਸ਼ 'ਚ ਹੈ ਤੇ ਵਿਰੋਧੀ ਪਕਸ਼ ਜਿਹੜਾ ਮੇਅਰ ਬਣਾਉਣ ਜਾ ਰਹੀ ਹੈ। ਇਸ ਵੇਲੇ ਇਹ ਨਹੀਂ ਗਾ ਕਿ ਕੱਲ੍ਹ ਇੱਕ ਮੀਟਿੰਗ ਕਰ ਦਿੱਤੀ ਤੇ ਕਾਂਗਰਸ ਦਾ ਕੰਮ ਖਤਮ ਹੋ ਗਿਆ। ਕਾਂਗਰਸ ਦਾ ਕੰਮ ਅੱਜ ਤੋਂ ਸ਼ੁਰੂ ਹੋਇਆ।
ਪੰਜ ਤੋਂ ਛੇ ਬੰਦੇ ਜੋੜਨੇ ਬਹੁਤ ਔਖੇ ਜੇ। ਫਿਰ ਕਹਿ ਰਿਹਾ ਜੀ, ਕਿਉਂਕਿ ਹਰ ਬੰਦਾ ਜਿਹੜਾ ਵੀ ਟੁੱਟ ਕੇ ਆਏਗਾ ਜਾਂ ਜਿਹੜਾ ਵੀ ਸਮਰਥਨ ਦੇਗਾ, ਉਹਦੀ ਡਿਮਾਂਡਸ ਹੋ ਸਕਦੀਆਂ ਨੇ। ਉਹ ਡਿਪਟੀ ਮੇਅਰ ਦੀ ਵੀ ਡਿਮਾਂਡ ਕਰ ਸਕਦਾ, ਉਹ ਸੀਨੀਅਰ ਡਿਪਟੀ ਮੇਅਰ ਦੀ ਵੀ ਡਿਮਾਂਡ ਕਰ ਸਕਦਾ। ਔਰ ਕਾਂਗਰਸ ਦੇ ਅੰਦਰ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਕਿ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਦੌੜ ਦੇ ਵਿੱਚ ਨੇ, ਉਹਨਾਂ ਨੂੰ ਵੀ ਐਡਜਸਟ ਕਰਨਾ ਪਏਗਾ। ਤਾਂ ਕਾਂਗਰਸ ਦੀ ਐਂਟਰੀ ਤੋਂ ਬਾਅਦ ਇਹ ਰਾਜਨੀਤਿਕ ਫਾਈਟ ਟਫ ਹੋ ਗਈ ਹੈ। ਹੁਣ ਸਿੱਧੇ ਤੌਰ ਤੇ ਅਗਰ ਕਹੀਏ ਤੇ ਆਮ ਆਦਮੀ ਪਾਰਟੀ ਵਰਸਸ ਕਾਂਗਰਸ ਦੇ ਵਿੱਚ ਜਿਹੜੀ ਫਾਈਟ ਹੈ ਨਾ, ਉਹ ਹੁਣ ਉਹਨਾਂ ਲੋਕਾਂ ਤੇ ਹੋ ਗਈ ਜਿਨ੍ਹਾਂ ਨੇ ਐਂਡ ਤੇ ਆ ਕੇ, ਉਹ ਕਹਿੰਦੇ ਨਾ, ਹਾਥੀ ਲੰਘ ਗਿਆ ਪੂੰਛ ਰਹਿ ਗਈ। ਹੁਣ ਉਹ ਜਿਹੜੀ ਪੂੰਛ ਲੰਘਾਣੀ ਨਾ, ਉਹ ਜਿਹੜੀ ਕਹਾਵਤ ਇੱਥੇ ਸੱਚ ਹੋਏਗੀ ਕਿ ਪੂੰਛ ਲੰਘਾਣੀ ਬਹੁਤ ਔਖੀ ਹੋਏਗੀ ਜੀ।
ਕਿਵੇਂ ਦੇਖਦੇ ਹੋ, ਜਿਵੇਂ ਪਹਿਲਾਂ ਸੀਗਾ ਕਿ ਕਾਂਗਰਸ ਪਾਰਟੀ 'ਚ ਧੜੇਬੰਦੀ ਸੀ ਔਰ ਹਰ ਥਾਂ ਤੇ ਹੀ ਜ਼ਿਕਰ ਹੋ ਰਿਹਾ ਸੀ ਕਿ ਅਗਰ ਮੇਅਰ ਬਣਾਉਣਾ ਤੇ ਇਹਨਾਂ ਨੂੰ ਆਪਣੀ ਜਿਹੜੀ ਯੂਨਿਟੀ ਬਣਾਉਣੀ ਪਏਗੀ, ਧੜੇਬੰਦੀ ਖਤਮ ਕਰਨੀ ਪਏਗੀ, ਤੇ ਕਿਵੇਂ ਲੱਗਦਾ ਹੈ ਕਿ ਕੱਲ ਜਿਵੇਂ ਪਾਰਟੀ ਦੀ ਮੀਟਿੰਗ ਹੋਈ ਹੈ, ਸਾਰਿਆਂ ਨੇ ਆਪਸੀ ਸਹਿਮਤੀ ਦਿਖਾਈ ਹੈ, ਤੇ ਇਹ ਧੜੇਬੰਦੀ ਖਤਮ ਹੋ ਚੁੱਕੀ ਹੈ ਜਾਂ ਫਿਰ ਹਾਲੇ ਵੀ ਇਹ ਚੱਲਦੀ ਰਹੇਗੀ?
ਦੇਖੋ, ਕਾਂਗਰਸ ਪਾਰਟੀ ਨੇ ਕੱਲ ਇੱਕ ਜਿਹੜੀ ਪ੍ਰੈਜੈਂਟੇਸ਼ਨ ਦਿੱਤੀ ਹੈ, ਉਹ ਇਹ ਦਿੱਤੀ ਹੈ ਕਿ ਅਸੀਂ ਇਕੱਠੇ ਹਾਂ, ਹਮ ਏਕ ਹੈ। ਪਰ ਸਵਾਲ ਬਹੁਤ ਸਾਰੇ ਨੇ। ਜਿਹੜੇ ਲੋਕਾਂ ਨੇ ਵਿਕਾਸ ਸੋਨੀ ਨੂੰ ਵੋਟ ਨਹੀਂ ਕੀਤਾ, ਉਹ ਜਿਹੜੇ 11, 10 11 ਲੋਕ ਨੇ, ਉਹਨਾਂ ਦੀ ਮਨਸ਼ਾ ਕੀ ਹੈ? ਉਹਨਾਂ ਦੀ ਦਿਲ ਦੀ ਭਾਵਨਾ ਕੀ ਹੈ? ਕਿਆ ਉਹਨਾਂ ਨੂੰ ਸਟਰੋਂਗ ਰੱਖੇਗੀ? ਕਿਉਂਕਿ ਬਹੁਤ ਸਾਰੇ ਐਸੇ ਲੋਕ ਸੀ ਜਿਨ੍ਹਾਂ ਨੇ ਵਿਕਾਸ ਸੋਨੀ ਨੂੰ ਹੱਕ 'ਚ ਵੋਟ ਪਾਏ, ਵਿਕਾਸ ਸੋਨੀ ਦੇ ਖਿਲਾਫ ਵੀ ਵੋਟ ਪਾਏ ਹੈ। ਹੁਣ ਉਹ ਲੋਕ ਕ੍ਰਾਸ ਵੋਟਿੰਗ ਤੇ ਨਹੀਂ ਕਰ ਜਾਣਗੇ? ਇਹ ਸਾਰੀਆਂ ਚੀਜ਼ਾਂ ਕਾਂਗਰਸ ਨੂੰ ਆਪਣੇ ਮਨ 'ਚ ਲੈ ਕੇ ਚੱਲਣੀਆਂ ਪੈਣਗੀਆਂ ਕਿ ਅਗਰ ਉਹ ਕ੍ਰਾਸ ਵੋਟਿੰਗ ਕਰ ਜਾਂਦੇ ਤਾਂ ਫਿਰ ਵੀ ਕਾਂਗਰਸ ਵਾਸਤੇ ਪ੍ਰੋਬਲਮ ਹੈ। ਉਹ ਕਿਉਂ ਬਾਰ-ਬਾਰ ਕਹਿ ਰਹੇ ਕਾਂਗਰਸ ਕਿ 51 ਬੰਦੇ? 51 ਬੰਦੇ ਦਾ ਮਤਲਬ ਹੈ ਕਿ ਅਗਰ ਉਹਨਾਂ ਦੀ ਆਪਣੀ ਪਾਰਟੀ ਵਿੱਚ ਕੋਈ ਬਗਾਵਤ ਹੁੰਦੀ ਹੈ ਤਾਂ ਇੱਕ ਦੂਸਰਾ ਰਸਤਾ ਜਿਹੜਾ ਹੈ, ਸੈਕਿੰਡ ਲਾਈਨ ਆਫ ਡਿਫੈਂਸ ਜਿਹੜੀ ਹੈ, ਉਹ ਉਹਨਾਂ ਕੋਲ ਹੈ। ਉਹ ਇਸ ਕਰਕੇ ਦਾਅਵਾ ਕਰ ਰਹੇ 51 55 ਦਾ ਕਿ ਸਾਡੇ ਕੋਲ 51 ਵੀ ਹੋ ਸਕਦੇ, 55। ਔਰ ਕੱਲ ਸਾਡੇ ਸੋਰਸਿਸ ਦੇ ਮੁਤਾਬਕ ਅੰਮ੍ਰਿਤਸਰ ਦੇ ਇੱਕ ਕੌਂਸਲਰ ਨੂੰ ਡਿਊਟੀ ਵੀ ਲਗਾਈ ਗਈ ਹੈ ਉਸ ਸ਼ਖਸ ਨੂੰ ਕਿ ਤੁਸੀਂ ਦੋ ਕੌਂਸਲਰ ਲੈ ਕੇ ਆਓ ਤੇ ਸ਼ਾਇਦ ਤੁਹਾਨੂੰ ਅਸੀਂ ਡਿਪਟੀ ਮੇਅਰ ਦਾ ਅਹੁਦਾ ਵੀ ਦਈਏ। ਤਾਂ ਬਹੁਤ ਸਾਰੇ ਇਸ ਤਰ੍ਹਾਂ, ਕਿਉਂਕਿ ਲਗਾਤਾਰ 5 ਘੰਟੇ ਮੀਟਿੰਗ ਹੋਈ ਹੈ। 5 ਘੰਟੇ ਦੀ ਮੀਟਿੰਗ ਜਿਹੜੀ ਹੈ, ਉਹਦੇ ਵਿੱਚ ਇੱਕ ਗੱਲ ਰਾਜਾ ਵੜਿੰਗ, ਮੈਂ ਇਹ ਪ੍ਰਧਾਨ ਹੋਵੇ ਤੇ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਹਰ ਪਾਰਟੀ ਦਾ ਹੋਣਾ ਚਾਹੀਦਾ, ਹਰ ਪਾਰਟੀ ਨੂੰ ਇੱਕ ਚੰਗਾ ਪ੍ਰਧਾਨ ਜ਼ਰੂਰ ਮਿਲਣਾ ਚਾਹੀਦਾ। ਰਾਜਾ ਵੜਿੰਗ ਦੀ ਇੱਥੇ ਤਾਰੀਫ ਕਰਨੀ ਜ਼ਰੂਰੀ ਹੈ, ਕਿਉਂਕਿ ਕੱਲ ਰਾਜਾ ਵੜਿੰਗ ਵੱਲੋਂ ਇੱਕ ਇੱਕ ਕੌਂਸਲਰ ਦੇ ਨਾਲ ਇੰਡੀਵਿਜੂਅਲੀ ਤੌਰ ਦੇ ਉੱਤੇ ਗੱਲਬਾਤ ਕੀਤੀ ਗਈ, ਜੋ ਕਿ ਇੱਕ ਪ੍ਰਧਾਨ ਦਾ ਫਰਜ਼ ਹੁੰਦਾ ਹੈ। ਤਾਂ ਰਾਜਾ ਵੜਿੰਗ ਨੇ ਕੌਂਸਲਰਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਦਿਲ ਦੀ ਭਾਵਨਾ ਜਾਣੀ ਕਿ ਆਖਿਰਕਾਰ ਕੀ ਹੈ। ਠੀਕ ਹੈ, ਉਹਨਾਂ ਦੀ ਆਪਣੀ ਲੌਬੀ ਸੀ, ਪਰ ਫਿਰ ਵੀ ਉਹਨਾਂ ਨੇ ਕੌਂਸਲਰਾਂ ਨਾਲ ਗੱਲਬਾਤ ਕਰਕੇ ਇੱਕ ਦਿਲ ਦੀ ਗੱਲ ਉਹਨਾਂ ਦੀ ਨਾਪੀ ਕਿ ਆਖਿਰਕਾਰ ਕੀ ਚਾਹੀਦਾ। ਤਾਂ ਇਹ ਇੱਕ ਚੰਗਾ ਸਾਈਨ ਸੀ, ਕਾਂਗਰਸ ਨੇ ਇੱਕ ਚੰਗਾ ਕੰਮ ਕੀਤਾ।
ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਜਿਵੇਂ ਕਾਂਗਰਸ ਨੇ ਤਾਂ ਐਲਾਨ ਕਰਤਾ ਕਿ ਬਹੁਤ ਜਲਦੀ ਸਾਡਾ ਮੇਅਰ ਬਣ ਜਾਏਗਾ, ਉਧਰ ਕੁਲਦੀਪ ਧਾਲੀਵਾਲ ਜੀ ਨੇ ਕਿਹਾ ਸੀ ਕਿ ਮੇਅਰ ਤਾਂ ਸਾਡਾ ਹੀ ਬਣੇਗਾ। ਉਹਨਾਂ ਨੇ ਤਾਂ ਕਾਂਗਰਸ ਦੇ ਜੋ ਵੀ ਬਿਆਨ ਆਉਂਦੇ ਨੇ, ਕੁਝ ਵੀ ਆਉਂਦੇ ਨੇ, ਉਹਨਾਂ ਨੂੰ ਬਹੁਤ ਹੀ ਈਜ਼ੀਲੀ ਲਿਆ। ਉਹਨਾਂ ਨੇ ਕਿਹਾ ਬਸ ਇਹ ਬੋਲਣਾ ਹਰੇਕ ਪਾਰਟੀ ਦਾ ਕੰਮ ਹੁੰਦਾ ਹੈ ਬੋਲਣਾ, ਤੇ ਬੋਲ ਰਹੇ, ਲੇਕਿਨ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੀ ਬਣੇਗਾ।
ਬਿਲਕੁਲ, ਸੱਤਾ ਸਰਕਾਰ ਹੈ ਨਾ, ਸੱਤਾ ਸਰਕਾਰ ਦਾ ਜੋਸ਼ ਹੈ।
ਮਾਪਦੰਡ ਹੈ ਉਹਨਾਂ ਕੋਲ, ਉਹਨਾਂ ਕੋਲ ਬਹੁਤ ਤੰਤਰ ਹੈ। ਕਾਂਗਰਸ ਕੋਲ ਤੰਤਰ ਨਹੀਂ ਹੈ, ਆਮ ਆਦਮੀ ਪਾਰਟੀ ਕੋਲ ਤੰਤਰ ਹੈ, ਕੁਝ ਵੀ ਕਰ ਸਕਦੇ ਨੇ। ਔਰ ਸੱਤਾ ਸਰਕਾਰ ਦੇ ਵਿੱਚ ਹਰ ਕੋਈ ਜਾ ਕੇ ਇੱਕ ਸੇਫ ਸੀਟ ਤੇ ਬਹਿਣਾ ਠੀਕ ਸਮਝਦਾ, ਕਿਉਂਕਿ ਜਿਹੜੀ ਸੱਤਾ ਸਰਕਾਰ ਹੈ, ਉਹ ਫੰਡਸ ਉਹਨਾਂ ਕੋਲ ਨਹੀਂ। ਦੇਖੋ, ਇਹਦੇ ਬਾਅਦ ਦੀ ਗੱਲ ਹੈ, ਫੰਡ ਆਉਂਦੇ ਨਹੀਂ ਆਉਂਦੇ, ਕਾਂਗਰਸ ਨੂੰ ਦਿੱਤੇ ਜਾਂਦੇ ਨਹੀਂ ਦਿੱਤੇ ਜਾਂਦੇ, ਉਹ ਬਾਅਦ ਦੀ ਕਹਾਣੀ ਹੈ। ਲੇਕਿਨ ਫਿਲਹਾਲ ਅੱਜ ਦੀ ਡੇਟ 'ਚ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਜੇਕਰ ਤੁਸੀਂ ਕਹੋ ਕਿ ਅਸੀਂ ਨਿਗਲੈਕਟ ਕਰ ਦਈਏ, ਤਾਂ ਇਹ ਕਾਂਗਰਸ ਦੀ ਭੁੱਲ ਹੋਏਗੀ। ਆਮ ਆਦਮੀ ਪਾਰਟੀ ਨੂੰ ਤੁਸੀਂ ਨਿਗਲੈਕਟ ਨਹੀਂ ਕਰ ਸਕਦੇ, ਉਹ ਹਾਲੇ ਵੀ ਗੇਮ 'ਚ ਨੇ, ਕਿਉਂਕਿ ਉਹਨਾਂ ਕੋਲ ਸੱਤ ਵੋਟਾਂ ਉਹ ਨੇ ਜਿਹੜੀਆਂ ਉਹਨਾਂ ਦੇ ਐਮਐਲਏ ਦੀਆਂ ਵੋਟਾਂ ਨੇ, ਜਿਹੜੀ ਡੈਡੀਕੇਟਿਡ ਵੋਟ ਨੇ, ਜਿਹੜੀ ਉਹਨਾਂ ਨੂੰ ਪੈਣੀ ਹੈ ਔਰ ਪੈ ਚੁੱਕੀ ਹੈ ਇੱਕ ਤਰ੍ਹਾਂ ਦੀ। ਪਰ ਆਮ ਆਦਮੀ ਪਾਰਟੀ ਵਾਸਤੇ ਮਿਹਨਤ ਜ਼ਿਆਦਾ ਹੋ ਗਈ ਹੈ। ਉਹਦਾ ਰੀਜ਼ਨ ਕੀ ਹੈ ਕਿ ਅੱਗੇ ਵਿਕਲਪ ਘੱਟ ਨੇ। ਬੀਜੇਪੀ ਕਦੀ ਟਾਈ ਅਪ ਨਹੀਂ ਕਰੇਗੀ। ਬੀਜੇਪੀ ਕੋਲ ਅੱਜ ਨੌ ਸੀਟਾਂ ਸੀ, ਇੱਕ ਉਹਨਾਂ ਦੀ ਲੇਡੀਜ਼ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਚਲੀ ਗਈ, ਅੱਠ ਸੀਟਾਂ ਉਹਨਾਂ ਕੋਲ ਨੇ। ਪਰ ਉਹਨਾਂ ਨੂੰ ਮੁਸ਼ਕਿਲ, ਉਹਨਾਂ ਵਾਸਤੇ ਇੱਕ ਸਟਰਗਲ ਜਿਹੜੀ ਨਾ ਇਸ ਵੇਲੇ ਦੋਵੇਂ ਪਾਰਟੀਆਂ ਦੀ ਹੈ। ਇਹ ਨਹੀਂ ਗਾ ਕਿ ਕਾਂਗਰਸ ਦੀ ਕੋਈ ਹੋ ਗਈ ਕਿ ਇੱਦਾਂ ਦੀ ਗੱਲ ਹੈ। ਠੀਕ ਹੈ, ਇੱਕ ਦੋ ਆਜ਼ਾਦ ਉਮੀਦਵਾਰ ਇਸ ਵੇਲੇ ਜੋ ਸਾਡੀ ਨੌਲੇਜ ਹੈ, ਇੱਕ ਆਜ਼ਾਦ ਉਮੀਦਵਾਰ ਜਿਹੜਾ ਹੈ ਉਹ ਇਹਨਾਂ ਦੇ ਸੰਪਰਕ 'ਚ ਹੈ ਔਰ ਕਿਉਂਕਿ ਉਸ ਵੇਲੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਪਰ ਟਫ ਫਾਈਟ ਹੋ ਗਈ ਹੈ। ਉਹ ਕਹਿੰਦੇ ਨੇ ਕਿ ਉਹ ਪੂੰਛ ਨਿਕਲਣੀ ਔਖੀ ਹੈ, ਉਹਨੂੰ ਪੂੰਛ ਨਿਕਲਣੀ ਔਖੀ ਹੋਏਗੀ, ਪਰ ਵਿਕਾਸ ਸੋਨੀ ਦਾ ਨਾਮ ਜਿਹੜਾ ਹੈ ਇਸ ਵੇਲੇ ਸਭ ਤੋਂ ਅੱਗੇ ਚੱਲ ਰਿਹਾ ਹੈ। ਉਹਦਾ ਰੀਜ਼ਨ ਹੈ ਕਿ VOTING ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਕਿ ਲੋਕਤੰਤਰ ਤਰੀਕੇ ਦੇ ਨਾਲ VOTING ਦੇ ਵਿੱਚ ਵਿਕਾਸ ਸੋਨੀ ਅੱਗੇ ਗਏ ਨੇ ਔਰ ਅਗਰ ਕਾਂਗਰਸ ਮੇਅਰ ਬਣਾਉਣ 'ਚ ਕਾਮਯਾਬ ਹੁੰਦੀ ਹੈ ਤਾਂ ਯਕੀਨਨ ਤੌਰ ਦੇ ਉੱਤੇ ਮੇਅਰ ਜਿਹੜਾ ਹੈ ਉਹ ਵਿਕਾਸ ਸੋਨੀ ਹੋਣਗੇ।
ਜਿਵੇਂ ਤੁਸੀਂ ਕਿਹਾ ਕਿ ਕੁਝ ਇਸ ਤਰ੍ਹਾਂ ਦੇ ਵੀ ਜਿਹੜੇ ਫੈਸਲੇ ਹੋ ਰਹੇ ਨੇ ਕਿ 2.5 ਸਾਲ ਲਈ ਵਿਕਾਸ ਸੋਨੀ ਤੇ 2.5 ਸਾਲ ਲਈ ਰਾਜ ਕੰਵਲਪ੍ਰੀਤ ਸਿੰਘ ਲੱਕੀ, ਤੁਹਾਨੂੰ ਨਹੀਂ ਲੱਗਦਾ ਕਿ ਇਹ ਧੜੇਬੰਦੀ ਫਿਰ ਹੋ ਜਾਏਗੀ, ਕਿ ਉਹਨਾਂ ਨੂੰ ਲੱਗੇਗਾ ਕਿ ਜਦੋਂ ਤੱਕ ਮੈਂ ਮੇਅਰ ਹਾਂ, ਮੈਂ ਕੁਝ ਨਵਾਂ ਕਰਾਂ, ਦੋ ਆਪਣੇ ਮੇਅਰ ਹੋਣਗੇ, ਬਣਨਗੇ, ਲੱਕੀ ਜੀ ਬਣਨਗੇ, ਤਾਂ ਆਪਸੀ ਧੜੇਬੰਦੀ ਇਹਦੇ ਨਾਲ ਵਧੇਗੀ, ਘਟੇਗੀ ਨਹੀਂ?
ਦੇਖੋ, ਇੱਕ ਡਿਸੀਜਨ ਲੈਣਾ ਸੀ, ਡਿਸੀਜਨ ਬਹੁਤ ਔਖਾ ਸੀ ਕਿ ਕਿਹਨੂੰ ਅਸੀਂ ਦਈਏ। ਤਦੇ ਤਾਂ ਮੈਂ ਕਹਿ ਰਿਹਾ ਲੋਕਤੰਤਰ ਦਾ ਤਰੀਕਾ ਅਪਣਾਇਆ ਗਿਆ VOTING। VOTING ਨਾਲ ਤੁਸੀਂ ਆਏ ਹੋ ਤੇ ਤੁਸੀਂ ਵੀ ਅੱਗੇ VOTING ਨਾਲ ਚੱਲੋਗੇ। ਤਾਂ ਕਾਂਗਰਸ ਜਿਹੜਾ VOTING ਵਾਲਾ ਕਨਸੈਪਟ ਕੀਤਾ ਨਾ, ਉਸ ਦੇ ਨਾਲ ਕਾਫੀ ਚੀਜ਼ਾਂ ਕਲੀਅਰ ਹੋ ਗਈਆਂ। ਕਿਸੇ ਦੇ ਮਨ 'ਚ ਰੋਸ਼ ਨਹੀਂ ਰਿਹਾ ਕਿ ਨਹੀਂ ਯਾਰ, ਮੇਰਾ ਨਹੀਂ ਹੋਇਆ। ਠੀਕ ਹੈ, ਜੇ ਕਿਸੇ ਨੇ ਜੋੜ ਤੋੜ ਕੀਤਾ, ਆਪਣਾ ਬਲ ਪ੍ਰਯੋਗ ਕੀਤਾ, ਤੇ ਉਹ ਉਹਦੀ ਆਪਣੀ ਹੈਡੇਕ ਹੈ, ਉਹ ਉਸ ਦਾ ਆਪਣਾ ਕ੍ਰਾਈਟੇਰੀਆ ਸੀ, ਕੰਮ ਕਰਨ ਦਾ ਤਰੀਕਾ ਸੀ। ਪਰ ਜਿਹੜਾ ਹੈ ਅਲਟੀਮੇਟਲੀ ਜਿਹੜੀ ਕਾਂਗਰਸ ਦੇ ਅੰਦਰ ਧੜੇਬੰਦੀ ਸੀ, ਉਸ ਨੂੰ ਖਤਮ ਕਰਨ ਦਾ ਹੋਰ ਕੋਈ ਤਰੀਕਾ ਵੀ ਨਹੀਂ ਸੀ। ਅਗਰ ਥੋਪ ਦਿੰਦੇ ਤੇ ਯਕੀਨਨ ਬਗਾਵਤ ਹੋਣੀ ਸੀ। ਤਾਂ ਥੋਪਣ ਨਾਲੋਂ ਚੰਗਾ ਸੀ ਕਿ ਠੀਕ ਹੈ ਯਾਰ, ਅਸੀਂ ਲੋਕਤੰਤਰ ਦੇ ਮੈਦਾਨ 'ਚ ਆਉਂਦੇ ਹਾਂ, let's go for the vote. Vote 'ਚ ਗਏ ਤੇ ਵੋਟ ਦੇ ਵਿੱਚ ਉਹਨਾਂ ਨੇ ਆਪਣਾ ਮੇਅਰ ਦਾ ਕੈਂਡੀਡੇਟ ਚੁਣ ਲਿਆ। ਆਮ ਆਦਮੀ ਪਾਰਟੀ ਤਾਂ ਹਾਲੇ ਮੇਅਰ ਦਾ ਕੈਂਡੀਡੇਟ ਨਹੀਂ ਦੇ ਸਕੀ, ਪਰ ਅਲਟੀਮੇਟਲੀ ਕਾਂਗਰਸ ਮੇਅਰ ਦਾ ਕੈਂਡੀਡੇਟ ਵੀ ਦੇ ਚੁੱਕੀ ਹੈ।
ਕਿਉਂਕਿ ਆਮ ਆਦਮੀ ਪਾਰਟੀ ਕੋਲ ਇਸ ਹਾਲ ਵੇਲੇ ਜਿੰਨੇ ਵੀ ਹਲੇ ਜਿਹੜੇ ਲੀਡਰਸ ਨੇ ਜਾਂ ਜਿਹੜੇ ਮੇਅਰ ਵਾਸਤੇ ਨੇ, ਉਹ ਸਾਰੇ ਮਾਈਗ੍ਰੇਟਿਡ ਨੇ। ਕੋਈ ਆਪਣਾ ਉਹਨਾਂ ਦਾ ਬੰਦੇ ਘੱਟ ਜਿੱਤੇ ਨੇ, ਕਿਉਂਕਿ ਜਿਹੜੇ ਜ਼ਿਆਦਾਤਰ ਦੂਸਰੀ ਪਾਰਟੀਆਂ ਤੁਸੀਂ ਜਾਂ ਜਿਹੜੇ ਆਜ਼ਾਦ ਉਹਨਾਂ ਨੇ ਲਿੱਤੇ ਆ, ਉਹ ਜਿੱਤੇ ਨੇ। ਪਰ ਜਿਹੜਾ ਹੈ ਮੁਸ਼ਕਲ ਸੀ, ਪਰ ਫਾਈਟ ਹਾਲੇ ਵੀ ਔਨ ਹੈ, fight is still going on. ਹੁਣ ਸਾਰਾ ਦਾਰੋਮਦਾਰ ਸਰਕਾਰ ਤੇ ਹੈ, ਨੋਟੀਫਿਕੇਸ਼ਨ ਕਦੋਂ ਹੁੰਦੀ ਹੈ ਤੇ ਕੀ ਹੁੰਦਾ। ਔਰ ਅਗਰ ਨੋਟੀਫਿਕੇਸ਼ਨ ਵੀ ਨਹੀਂ ਹੁੰਦੀ ਤਾਂ ਜ਼ਰੂਰ ਹੋਰ ਪੰਗੇ ਪੈ ਸਕਦੇ ਨੇ, ਕਾਂਗਰਸ ਕੋਰਟ 'ਚ ਜਾ ਸਕਦੀ ਹੈ, ਕੋਰਟ 'ਚ ਜਾ ਕੇ ਹੋਏਗਾ। ਪਰ ਕਾਂਗਰਸ ਨੇ ਆਪਣਾ ਕੈਂਡੀਡੇਟ ਉਤਾਰ ਕੇ ਇਸ ਫਾਈਟ 'ਚ ਇੱਕਦਮ ਅੱਗੇ ਆ ਗਏ ਨੇ ਔਰ ਉਸ ਦਾ ਲੀਡਰ ਜਿਹੜਾ ਵਿਕਾਸ ਸੋਨੀ ਜੀ।
ਕੱਲ੍ਹ ਮੀਟਿੰਗ ਹੋਈ ਹੈ ਜਿਹੜੀ ਕਾਂਗਰਸ ਪਾਰਟੀ ਦੀ, ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕੁਝ ਨਾਰਾਜ਼ਗੀਆਂ ਵੀ ਹੋਈਆਂ ਨੇ, ਜਿਵੇਂ ਐਮਪੀ ਔਜਲਾ ਸਾਹਿਬ ਨੇ, ਉਹਨਾਂ ਨੇ ਕੋਈ ਬਿਆਨ?
ਉਹ ਬਿਆਨ ਦੇਖੋ, ਰਾਜਨੀਤੀ ਦੇ ਵਿੱਚ ਨਾਰਾਜ਼ਗੀਆਂ ਹਮੇਸ਼ਾ ਬੰਦ ਕਮਰੇ 'ਚ ਹੁੰਦੀਆਂ। ਕਦੀ ਨਾਰਾਜ਼ਗੀ ਜ਼ਰੂਰ ਹੁੰਦੀ ਹੈ ਹਰ ਕਿਸੇ ਲੀਡਰ ਦੀ, ਲੇਕਿਨ ਬਾਹਰ ਇੱਕ ਪਿਕਚਰ ਦੇਣੀ ਹੁੰਦੀ ਕਿ ਦੇਖੀਏ ਹਮ ਸਭ ਏਕ ਹੈ। ਉਹ ਹਮ ਸਭ ਏਕ ਹੈ ਦਾ ਸੁਨੇਹਾ ਹਰ ਪਾਰਟੀ ਦਿੰਦੀ, ਕਾਂਗਰਸ ਨੇ ਵੀ ਦਿੱਤਾ, ਕੋਈ ਜ਼ਰੂਰੀ ਨਹੀਂ ਹੈ ਤਾਂ। ਪਰ ਹੁੰਦਾ ਕੀ ਹੈ ਕਿ ਅੰਦਰਲੇ ਖਾਤੇ ਜਿਹੜੀ ਹੁੰਦੀ ਹੈ ਨਾ, ਡਿਸਕਸ਼ਨਸ ਜਿਹੜੀਆਂ ਨੇ, ਉਹ ਬਾਅਦ ਦੇ ਵਿੱਚ ਕਿਸੇ ਵੇਲੇ ਜਵਾਲਾਮੁਖੀ ਦੇ ਤੌਰ ਤੇ ਫਟਦੀਆਂ ਨੇ। ਪਰ ਕਾਂਗਰਸ ਨੇ ਕੱਲ੍ਹ ਅੱਛਾ ਪਰਫਾਰਮ ਕੀਤਾ ਕਿ ਮਤਲਬ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕੀਤਾ। ਪਰ ਆਮ ਆਦਮੀ ਪਾਰਟੀ, ਫਿਰ ਮੈਂ ਕਹਿ ਰਿਹਾ ਕਿ ਉਹ ਸੱਤਾ 'ਚ ਨੇ, ਉਹਨਾਂ ਕੋਲ ਬਹੁਤ ਕੁਝ ਹੈ, ਉਹ ਕਰ ਸਕਦੀਆਂ ਨੇ। ਇੰਤਜ਼ਾਰ ਰਹੇਗਾ ਹੁਣ ਆਮ ਆਦਮੀ ਪਾਰਟੀ ਦਾ ਨੈਕਸਟ ਐਕਸ਼ਨ ਕੀ ਹੁੰਦਾ ਹੈ। ਪਰ ਜਿਹੜਾ ਐਕਸ਼ਨ ਹੋਏਗਾ ਉਹਨੂੰ ਮੀਡੀਆ 'ਚ ਨਹੀਂ ਹੋਏਗਾ, ਉਹ ਗੁਪਤ ਹੋਏਗਾ ਔਰ ਜਿਹੜਾ ਨਾਮ ਖੁੱਲ੍ਹੇਗਾ ਉਹ ਉਸ ਦਿਨ ਖੁੱਲ੍ਹੇਗਾ ਜਿਸ ਦਿਨ ਨੋਟੀਫਿਕੇਸ਼ਨ ਹੁੰਦੀ ਹੈ। ਔਰ ਨੋਟੀਫਿਕੇਸ਼ਨ ਦੇ ਅੰਦਰ ਇਸ ਵਾਰ ਹਾਊਸ ਦੇ ਅੰਦਰ ਜਿਹੜਾ ਹੈ ਮੁਸ਼ਕਿਲ ਵੀ ਪੈਦਾ ਹੋ ਸਕਦੀ ਹੈ। ਸ਼ੋਰ ਨਹੀਂ ਹੈ ਕਿ ਸਾਡਾ ਬੰਦਾ ਹੀ ਬਣੇਗਾ, ਕਿਉਂਕਿ ਜਦੋਂ ਵੋਟ ਪਾਉਣ ਦਾ, ਜਦੋਂ ਅੰਦਰ VOTING ਹੋਏਗੀ, ਉਸ ਵੇਲੇ ਮੁਸ਼ਕਲਾਂ ਪੈ ਸਕਦੀਆਂ। ਪਰ ਕੁੱਲ ਮਿਲਾ ਕੇ ਹੁਣ ਫਾਈਟ ਜਿਹੜੀ ਆ ਔਨ ਹੋ ਗਈ ਹੈ ਜੀ।
ਉਹੀ ਕਹਿ ਸਕਦੇ ਹਾਂ ਕਿ ਜਿਵੇਂ ਦੋਵੇਂ ਪਾਰਟੀਆਂ ਨੇ ਦਾਅਵੇ ਤੇ ਕਰ ਦਿੱਤੇ ਨੇ, ਪਰ ਜਿਵੇਂ ਮੈਚ 'ਚ ਦੇਖੀਦਾ ਕਿ ਲਾਸਟ ਬਾਲ ਤੱਕ ਪਤਾ ਨਹੀਂ ਲੱਗਦਾ ਕਿ ਯਾਰ ਕੌਣ ਜਿੱਤੇਗਾ, ਇਹ ਵੀ ਸੇਮ ਉਹੀ ਚੀਜ਼ ਹੈ ਕਿ ਹੱਲੇ ਜਦ ਤੱਕ ਇਹ ਐਲਾਨ ਪੂਰੇ ਫਾਰਮਲ ਤੌਰ ਤੇ ਐਲਾਨ ਨਹੀਂ ਹੁੰਦਾ, ਉਦੋਂ ਤੱਕ ਇਹ ਕਸ਼ਮਕਸ਼ ਹੀ ਚੱਲਦੀ ਰਹੇਗੀ ਕਿ ਆਖਿਰਕਾਰ ਮੇਅਰ ਕੌਣ ਹੋਏਗਾ।
ਅਪਸ ਐਂਡ ਡਾਊਨਸ ਨਾ, ਉਹ ਜਿਹੜੀਆਂ ਵੇਵਸ ਹੁੰਦੀਆਂ, ਕਦੀ ਉੱਪਰ ਜਾਂਦੀ, ਕਦੀ ਥੱਲੇ ਜਾਂਦੀਆਂ, ਉਹ ਇਸ ਤਰ੍ਹਾਂ ਜਿਹੜੇ ਲੀਡਰਸ ਨੇ ਨਾ, ਉਹਨਾਂ ਦੀ ਦਿਲ ਦੀਆਂ ਧੜਕਣਾਂ ਵੀ ਹੁਣ ਥੋੜ੍ਹੀਆਂ ਇਸ ਤਰ੍ਹਾਂ ਹੋਣਗੀਆਂ ਕਿ ਯਾਰ ਉਹ ਨਾ ਚਲੇ ਜਾਏ, ਉਹ ਨਾ ਆ ਜਾਵੇ, ਇਹ ਨਾ ਚਲੇ ਜਾਏ, ਇਹ ਨਾ ਚਲੇ ਜਾਏ। ਉਹ ਜੋੜ ਤੋੜ, ਕਿਉਂਕਿ ਜੋੜ ਤੋੜ ਦੀ ਰਾਜਨੀਤੀ ਹੈ, ਤਾਂ ਜੋੜ ਤੋੜ ਦੀ ਰਾਜਨੀਤੀ ਹੁਣ ਆਉਣ ਵਾਲੇ ਸਮੇਂ ਚੱਲੇਗੀ, ਲੇਕਿਨ ਮੀਡੀਆ ਡਿਸਕਸ ਨਹੀਂ ਹੋਏਗੀ। ਜਿਹੜੀ ਪਾਰਟੀ ਮੀਡੀਆ ਡਿਸਕਸ ਕਰੇਗੀ, ਉਹ ਇਸ ਦੌੜ ਚੋਂ ਬਾਹਰ ਹੋ ਜਾਏਗੀ ਜੀ।
ਤੇ ਕਿੰਨੀ ਕੁ ਜਲਦੀ ਮਿਲ ਜਾਏਗਾ ਮੇਅਰ, ਕਿਉਂਕਿ ਬਹੁਤ ਦੇਰ ਤੋਂ ਲੋਕ ਜਿਹੜੇ ਨੇ ਇੰਤਜ਼ਾਰ ਕਰ
ਇੰਤਜ਼ਾਰ ਕਰ ਰਹੇ। 26 ਤਰੀਕ ਤੋਂ ਪਹਿਲੇ ਉਮੀਦ ਕਰ ਸਕਦੇ ਹਾਂ ਇਸ ਹਫਤੇ ਦੇ ਵਿੱਚ ਨੋਟੀਫਿਕੇਸ਼ਨ ਹੋਏਗੀ ਤਾਂ ਜਿਹੜਾ ਹੈ ਮੇਅਰ ਦਾ ਐਲਾਨ ਹੋ ਸਕਦਾ ਹੈ। ਤਾਂ ਇਸ ਤਰ੍ਹਾਂ ਦੀ ਕਿਆਸ ਰਾਈਆਂ ਨੇ। ਬਾਕੀ ਫਿਰ ਉਹੀ ਗੱਲ, ਸਰਕਾਰੀ ਤੰਤਰ ਹੈ, ਸਰਕਾਰ ਨੂੰ ਲੱਗੇਗਾ ਕਿ ਅਸੀਂ ਬਣਾ ਰਹੇ, ਸਰਕਾਰ ਭਾਵੇਂ ਹੁਣੇ ਆਰਡਰ ਕਰ ਦੇਵੇਗੀ। ਪਰ ਗਵਰਨਮੈਂਟ ਹੈ ਨਾ, ਗਵਰਨਮੈਂਟ, ਸੱਤਾ, ਸਰਕਾਰ, ਪਾਵਰ, ਉਹ ਚੀਜ਼ ਹੈ, ਹੁਣ ਸਰਕਾਰ ਦੇ ਉੱਤੇ ਨਿਰਭਰ ਹੈ, ਪਰ ਉਮੀਦ ਕਰ ਸਕਦੇ ਹਾਂ ਕਿ ਇਸ ਹਫਤੇ ਜ਼ਰੂਰ ਅੰਮ੍ਰਿਤਸਰ ਨੂੰ
ਦੋਵੇਂ ਪਾਰਟੀਆਂ ਵੀ ਲੱਗਦਾ ਕਿ ਪ੍ਰੈਸ਼ਰਾਈਜ਼ ਨੇ ਇਸ ਵਕਤ, ਕਿਉਂਕਿ ਸਮਾਂ ਘੱਟ ਹੈ ਤੇ ਔਰ ਮੇਅਰ ਚੁਣਨਾ ਹੈ। ਪਹਿਲਾਂ ਵੀ 2 ਸਾਲ ਤਾਂ ਬੀਤ ਗਏ ਨੇ, ਲੇਕਿਨ ਹੁਣ ਵੀ ਜਿਵੇਂ VOTING ਹੋਈ, ਉਸ ਤੋਂ ਬਾਅਦ ਵੀ ਸਾਰੇ ਬਾਕੀ ਜਿਹੜੇ ਹਲਕੇ ਦੇਖੀਏ ਤੇ ਉਹਨਾਂ ਦਾ ਮੇਅਰ ਬਣ ਚੁੱਕਿਆ, ਲੇਕਿਨ ਅੰਮ੍ਰਿਤਸਰ ਨੂੰ ਨਹੀਂ ਮੇਅਰ ਮਿਲਿਆ ਔਰ ਕਾਫੀ ਪ੍ਰੈਸ਼ਰਾਈਜ਼ ਲੱਗ ਰਹੀ ਹੈ।
ਬਿਲਕੁਲ, ਉਹਦੇ ਵਿੱਚ ਇਹੋ ਹੀ ਹੋਏਗਾ ਨਾ, ਕਿਉਂਕਿ ਹਰ ਬੰਦਾ ਤਰਕ ਰੱਖੇਗਾ ਕਿ ਬਾਕੀ ਸ਼ਹਿਰਾਂ 'ਚ ਤੇ ਅੰਮ੍ਰਿਤਸਰ ਕਿਉਂ ਨਹੀਂ? ਹਾਲਾਂਕਿ ਅੰਮ੍ਰਿਤਸਰ ਸਭ ਤੋਂ ਇੰਪੋਰਟੈਂਟ ਸਟੇਸ਼ਨ ਹੈ, ਸਭ ਤੋਂ ਪਹਿਲੇ ਮੇਅਰ ਇੱਥੇ ਬਣਨਾ ਚਾਹੀਦਾ ਸੀ। ਤਾਂ ਜ਼ਰੂਰ ਇਸੇ ਤਰੀਕੇ ਦੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਕਿ ਇਸ ਹਫਤੇ ਦੇ ਵਿੱਚ ਮੇਅਰ ਦਾ ਐਲਾਨ ਹੋ ਜਾਏਗਾ, ਨੋਟੀਫਿਕੇਸ਼ਨ ਹੋਏਗੀ ਔਰ ਜਲਦ ਹੀ ਅੰਮ੍ਰਿਤਸਰ ਨੂੰ ਮੇਅਰ ਜਿਹੜਾ ਹੈ ਨਵਾਂ ਮਿਲੇਗਾ। ਪੁਰਾਣਾ ਮੇਅਰ ਨਹੀਂ, ਨਵਾਂ ਮੇਅਰ ਹੀ ਮਿਲੇਗਾ ਇਸ ਵਾਰ ਜੀ।
ਸੋ ਇਹ ਸੀ ਮੇਰੇ ਨਾਲ ਸੁਮਿਤ ਖੰਨਾ ਸਰ, ਜਿਨ੍ਹਾਂ ਨੇ ਬੜਾ ਹੀ ਸਾਨੂੰ ਦੱਸਿਆ ਕਿ ਕੌਣ ਬਹੁਤ ਜਲਦ ਹੀ ਜਿਹੜਾ ਅੰਮ੍ਰਿਤਸਰ ਨੂੰ ਆਪਣਾ ਮੇਅਰ ਮਿਲ ਜਾਏਗਾ। ਹਾਲਾਂਕਿ ਹਾਲੇ ਵੀ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਮੇਅਰ ਆਮ ਆਦਮੀ ਪਾਰਟੀ ਦਾ ਹੋਵੇਗਾ ਜਾਂ ਫਿਰ ਕਾਂਗਰਸ ਦਾ, ਲੇਕਿਨ ਬਹੁਤ ਹੀ ਜਲਦ ਸ਼ਾਇਦ ਇਸੇ ਹਫਤੇ ਹੀ ਜਿਹੜਾ ਹੈ ਅੰਮ੍ਰਿਤਸਰ ਨੂੰ ਮੇਅਰ ਜਿਹੜਾ ਹੈ ਉਹ ਮਿਲ ਜਾਏਗਾ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.